ਇਹ ਮੀਟਿੰਗ ਆਹੀ ਅੱਜ ਇਸ ਕਰਕੇ ਬੁਲਾਈ ਆ ਕਿ ਸੀ ਮਿੰਟਸ ਭਗਤਮਾਨ ਜੀ ਹੋਰਾਂ ਨੇ ਇੱਕ ਇੱਕ ਸਿਆਸੀ ਬਿਆਨ ਦਿੱਤਾ ਜਿਹਦੇ ਵਿਚ ਉਹਨਾਂ ਨੇ ਕਿਹਾ ਵੀ ਮੈਂ ਬਹੁਤ ਜਲਦੀ ਬਟਾਲੇ 'ਚ ਫੇਰ ਆਵਾਂਗਾ ਉਹ ਡਾਇਰੈਕਟ ਇਨਡਾਇਰੈਕਟ ਮੇਰਾ ਮਤਲਬ ਇਹ ਹੀ ਸੀ ਵੀ ਮੈਂ ਉੱਥੇ ਜ਼ਿਲ੍ਹਾ ਭੜਾ ਪਾਸੇ ਆਵਾਂਗਾ ਜਿਹੜਾ ਕਿ ਸਾਡੀ ਬਾਹਰ ਉਸੇ ਵੇਲੇ ਬਲਾ ਉਹ ਬਲਾ ਅਕਸਰ ਰਿਹਾ ਉਹਨਾਂ ਨੂੰ ਸੋ ਬੋਟਲ ਆ ਕੇ ਸਾਡੀ ਬਾਹਰ ਉਹਨਾਂ ਦੀ ਹੜਤਾਲ ਤੇ ਬੈ ਗਈ ਆ ਕਿਉਂਕਿ ਜਿਹੜਾ ਚੀਫ ਮਿੰਟਸ ਸਾਹਿਬ ਨੇ ਇਹਨਾਂ ਨੇ ਆਪਣਾ ਸਿਆਸੀ ਬਿਆਨ ਦੇ ਕੇ ਬੜੀ ਸਾਡੇ ਜ਼ਿਲ੍ਹੇ ਵਿੱਚ ਤਰ੍ਹਾਂ ਹੀ ਮਚਾ ਦਿੱਤੀ ਆ ਜਿਹਦੇ ਨਾਲ ਸਾਡੀ ਬਾਰਿਸ਼ ਬੜੀ ਆ ਇਸ ਔਖੀ ਹੋ ਗਈ ਆ ਵੀ ਇਹ ਮਾਨ ਸਰ ਕੀ ਕਰ ਰਹੇ ਨੇ ਜਦ ਕਿ ਸਾਰਾ ਜ਼ਿਲ੍ਹਾ ਆਲਰੇੜੀ ਬਹੁਤ ਛੋਟਾ ਵਾ ਉਹਨੂੰ ਹੋਰ ਛੋਟਾ ਕਰ ਰਹੇ ਨੇ ਸਾਡੀ ਬਾਰਿਸ਼ ਦੇ ਰੋਸ ਵਿੱਚ ਉਹ ਸੜ ਹੜ੍ਹ ਹਾਲ ਤੇ ਆ ਕੰਟੀਨਿਊ ਚੱਲਦੀ ਪਈ ਐ ਕਿ ਉਹ ਕਿ ਅੱਗੇ ਵੀ ਅਸੀਂ ਦਾ ਕੀਤਾ ਜਿਹੜਾ ਉਹਨਾਂ ਨੇ ਬਠਾਲਕੋੜ ਵਿੱਚ ਮਾਰਦਾ ਸਾਡੇ ਨਾਲੋਂ ਅਲੱਗ ਕਰ ਦਿੱਤਾ ਜੋ ਸਾਡਾ ਪਾਰਟ ਪਰਸਲ ਹੁੰਦਾ ਗਦਾਫਪੁਰ ਦਾ ਉਹ ਹੁਣ ਬੰਦ ਦੇ ਗਿਆ ਵਾ ਪਰ ਹੁਣ ਉੱਥੇ ਇੰਨਾ ਖਰਚਾ ਹੋ ਰਿਹਾ ਪਰ ਉਹ ਜਿਹੜੇ ਹੁਣ ਉੱਥੇ ਦੇ ਵਪਾਰੀ ਵਰਗ ਵੀ ਬੜਾ ਦੁਖੀ ਆ ਉੱਥੇ ਦੇ ਐਡਵੋਕੇਟ ਵੀ ਬੜੇ ਦੁਖੀ ਆ ਉੱਥੇ ਤਾਂ ਕੰਮ ਹੀ ਖਤਮ ਹੋ ਗਿਆ ਔਰ ਖੁਦ ਚਾਹਦੇ ਵੀ ਇਹ ਬਹੁਤ ਗਲਤੀ ਕਰ ਰਹੀ ਹੈ ਨੁਕਸਾਨ ਕੀ ਆ ਜੀ ਇਹ ਵੀ ਗਵਰਨਮੈਂਟ ਦੇ ਐਕਸਟਰਾ ਬਰਡਨ ਪੈਣਾ ਉਹੀ ਡਿਸਟ੍ਰਿਕਟ ਸਾਹਿਬ ਦਾ ਸਭ ਇਹਦੇ ਜਿਹੜੇ ਕੰਮ ਕਰਦੇ ਪਏ ਨੇ ਉਸੇ ਤਨਖਾਹ ਜੋ ਵਿਚਾਰੇ ਬਟਾਲੇ ਦਾ ਵੀ ਕੰਮ ਕਰਦੇ ਕੋਈ ਉਹਨਾਂ ਦਾ ਕੋਈ ਹੈ ਨਹੀਂ ਪ੍ਰੋਬਲਮ ਕੋਈ ਡੀਸੀ ਵਖਰੇ ਨਾ ਖਰੇ ਪੈਣਾ ਅਮਲਾ ਜਵਲਾ ਵਖਰਾ ਖਰਾ ਪੈਗਾ ਉਹ ਨੌਕਰੀਆਂ ਵਖਰੀਆਂ ਦੇਣਾ ਸਰਕਾਰ ਤੇ ਬਹੁਤ ਜ਼ਿਆਦਾ ਐਕਸਟਰਾ ਖਰਚਾ ਪੈ ਜਾਣਾ ਉਹ ਫਾਇਦਾ ਕੋਈ ਨਹੀਂ ਸਰਕਾਰ ਨੂੰ ਹੋਣਾ ਜਦ ਕਿ ਇਹ ਹੀ ਡੀਸੀ ਸਾਹਿਬ ਬਹੁਤ ਵਧੀਆ ਕੰਮ ਕਰਦੇ ਨੇ ਡੀਸੀ ਸਾਹਿਬ ਬਹੁਤ ਕੰਮ ਵਧੀਆ ਕੰਮ ਕਰਦੇ ਨੇ ਉਹ ਜਿਆਦਾ ਖਰਚਾ ਪਾ ਦੇ ਕੋਈ ਗੱਲ ਬਣਦੀ ਨਹੀਂ ਮੇਰੇ ਖਿਆਲ ਆ ਬਾਕੀ ਬਸ ਤੇ ਡੀਸੀ ਸਾਹਿਬ ਨੂੰ ਦੇਣਾ ਤਾਂ ਆਪਣੇ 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 ਬੀਸੀ ਸਾਹਿਬ ਨੂੰ ਦੇਣ ਜਾ ਰਹੇ ਆ ਲੇਕਿਨ ਕੋਈ ਐਡਾ ਕੋਈ ਗੱਲ ਨਹੀਂ ਅੱਜ ਕੱਲ ਸਾਰਾਂ ਦਾ ਵੀ ਟਰਾਂਸਪੋਰਟੇਸ਼ਨ ਨਹੀਂ ਹੋ ਗਈ ਕਿ ਲੋਕਾਂ ਦੀ ਤਾਂ ਦੁਕਾਨ ਹੀ ਕੋਈ ਨਹੀਂ ਹੈਗੀ ਮੈਨੂੰ ਕੋਈ ਬੰਦਾ ਦੱਸ ਦੇ ਅਸੀਂ ਡਿਮਾਂਡ ਕਰਦੇ ਹਾਂ ਜਿਲ੍ਹਾ ਵੱਖਰੇ ਬਣਾਇਆ ਇੱਕ ਚੰਦ ਬੰਦਿਆਂ ਦਾ ਕੋਈ ਦੁਕਾਨ ਹੈ ਜ ਜੇ ਨਹੀਂ ਸਰਵਾਈ ਹੋ ਜੇ ਹਿਸਾਬ ਕੰਟੀਨਿਊ ਰੱਖਾ ਕੇ ਚੀਫ ਮਿਨਿਸਟਰ ਸਾਹਿਬ ਨੂੰ ਮਿਲਾਂਗੇ ਤੇ ਬਾਕੀ ਜਿੱਥੇ ਵੀ ਸਾਡਾ ਹੋਏਗਾ ਜਿਸ ਦਾ ਕੋਸ਼ਿਸ਼ ਸਾਡੀ ਇਹੀ ਹੋਏਗੀ ਕਿ ਜਿਲ੍ਹਾ ਨਾਂ ਬਣੇ ਬਖਸ ਲਾਸਾਪਲ ਬਣੇ ਜੇ ਇਹਹੀ ਜਿਸ ਵਾਰ ਜੋ ਵੀ ਮੇਰੀ ਬਾਅਦ ਫੈਸਲਾ ਕਰੇਗੀ ਉਹਦੇ ਨਾਲ ਮੈਂ ਸਹਿਮਤ ਹੋਵਾਂਗਾ ਇਸ ਪ੍ਰੈਸ ਕਾਨਫਰੰਸ ਦਾ ਮਕਸਦ ਇਹ ਹੈ ਕਿ ਚੀਫ ਮਿਨਿਸਟਰ ਸਾਹਿਬ ਨੂੰ ਮਾਨਜੀ ਆਪਣਾ ਲਾਸਟ ਵੀਕ ਇੱਥੇ ਆਏ ਸੀਗੇ ਬਟਾਲੇ ਤਹਿਸੀਲ ਕੰਪਲੈਕਸ ਦਾ ਉਦਘਾਟਨ ਕਰਨ ਤੇ ਉੱਥੇ ਉਹਨਾਂ ਨੇ ਇੱਕ ਇਰ ਰੈਲੇਵੈਂਟ ਦੀ ਸਟੇਟਮੈਂਟ ਦਿੱਤੀ ਹੈ ਕਿ ਮੈਨੂੰ ਬਟਾਲੇ ਬਾਰ-ਬਾਰ ਆਣਾ ਪਏਗਾ ਜ਼ਿਲ੍ਹਾ ਬਣਾਉਣ ਵਾਸਤੇ ਬਾਰ ਐਸੋਸੀਏਸ਼ਨ ਨੇ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਜੋ ਕਿ ਬਿਲਕੁਲ ਹੀ ਇਰੈਲੇਵੈਂਟ ਹੈ ਨਵਾਂ ਜ਼ਿਲ੍ਹਾ ਬਣਾਉਣ ਦੀ بجائے ਤੁਸੀਂ ਗਰਦਾਸਪੁਰ ਦਾ ਇਨਫਰਾਸਟ੍ਰਕਚਰ ਹੋਰ ਜ਼ਿਆਦਾ ਸਟਰੋਂਗ ਕਰੋ ਜਦਕਿ ਇੱਥੇ ਆਲਰੇਡੀ ਸਾਡੀਆਂ ਈਡੀਆਂ ਸੋਹਣੀਆਂ ਸੋਹਣੀਆਂ ਬਿਲਡਿੰਗਸ ਬਣੀਆਂ ਨੇ ਉਹ ਖੰਡਰ ਹੋ ਜਾਣਗੀਆਂ ਜੇ ਨਵਾਂ ਜ਼ਿਲ੍ਹਾ ਬਣ ਗਿਆ ਬਟਾਲਾ ਤਾਂ ਇੱਥੇ ਕੁਝ ਨਹੀਂ ਰਹਿ ਜਾਏਗਾ ਇਹ ਇੱਕ ਟਾਊਨ ਤੋਂ ਵੀ ਛੋਟਾ ਹੋ ਜਾਏਗਾ ਆਲਰੇਡੀ ਸਾਡੇ ਕੋਲ 2011 ਦੇ ਵਿੱਚ ਇਹਨਾਂ ਪਠਾਨਕੋਟ ਅਲੱਗ ਕੀਤਾ ਇਵਨ ਕਿ ਜਦੋਂ ਪਠਾਨਕੋਟ ਦੇ ਐਡਵੋਕੇਟਸ ਵੀ ਇੱਥੇ ਦਾ ਬੀਓਏ ਦੇ ਵਿੱਚ ਕਹਿੰਦੇ ਕਿ ਅਸੀਂ ਗਲਤੀ ਕਰ ਲਈ ਆ ਸਾਡੇ ਕੰਮ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਕੋਈ ਗੱਲ ਬਣਦੀ ਨਹੀਂ ਆ ਬਟਾਲੇ ਨੂੰ ਇੱਕ ਸੈਪਰੇਟ ਜ਼ਿਲ੍ਹਾ ਬਣਾਉਣ ਦੀ ਜਦਕਿ ਇੱਥੇ ਕਈ 100 ਕਰੋੜ ਖਰਚ ਕੇ ਡਿਸਟ੍ਰਿਕਟ ਕੋਰਟ ਦੀ ਬਿਲਡਿੰਗ ਹੈਗੀ ਆ ਆਪਣਾ ਡੀਏਸੀ ਕੰਪਲੈਕਸ ਆ ਕਈ 100 ਕਰੋੜ ਖਰਚ ਕੇ ਇੱਥੇ ਇਹਨਾਂ ਸਟੇਟ ਹੋਰ ਡੈਟ ਰਿਡਨ ਹੋ ਜਾਏਗੀ ਹੋਰ ਜ਼ਿਆਦਾ ਬੋਝ ਪਏਗਾ ਵਿੱਤੀ ਬੋਝ ਪਏਗਾ ਆਲਰੇਡੀ ਸਾਡਾ ਜਿਹੜਾ ਪੰਜਾਬ ਆ ਬਰਡਨਡ ਵਿਦ 뎃 ਫਿਲਹਾਲ ਤੇ ਅਸੀਂ ਆਪਣੇ ਬਾਰ ਐਸੋਸੀਏਸ਼ਨ ਦੇ ਲੈਵਲ ਤੇ ਆਪਣੀ ਸਟ੍ਰਾਈਕ ਕੀਤੀ ਹੈ ਵਰਕਅਪ ਸਟੇਨ ਕੀਤਾ ਹੈ ਫਰਦਰ ਅਸੀਂ ਸਮਾਜਿਕ ਸੰਸਥਾਵਾਂ ਨੇ ਪੋਲੀਟੀਕਲ ਪਾਰਟੀਆਂ ਲੋਕਲ ਲੀਡਰਸ ਉਹਨਾਂ ਨਾਲ ਮਿਲ ਕੇ ਅੱਗੇ ਦੀ ਵਿਉਂਤਬੰਦੀ ਕਰਾਂਗੇ ਫਿਲਹਾਲ ਤੇ ਅਸੀਂ ਆਪਣੇ ਅਸੇਸ਼ਨਾ ਸਾਹਿਬ ਨੂੰ ਵਰਕਅਪ ਸਟੇਨ ਦਾ ਰੈਜ਼ੋਲੂਸ਼ਨ ਦੇ ਕੇ ਆਏ ਹਾਂ ਅੱਗੇ ਅਸੀਂ ਹੁਣ ਡਿਪਟੀ ਕਮਿਸ਼ਨਰ ਗਰਦਾਸਪੁਰ ਜੀ ਨੂੰ ਚੀਫ ਸਕੱਟਰੀ ਸਾਹਿਬ ਆਪਣੇ ਸੀਐਮ ਸਾਹਿਬ ਨੂੰ ਵੀ ਮਿਲਣ ਦੀ